ਸਮਾਣਾ ਸਰਕਾਰੀ ਹਸਪਤਾਲ ਜਿਹੜਾ ਕਿ 1997 ਦੇ ਵਿੱਚ ਇਸਕਾ ਨੀਂਹ ਪੱਥਰ ਰੱਖਿਆ ਗਿਆ ਸੀ। ਤੁਸੀਂ ਦੇਖੋ, 1997 ਵਿੱਚ ਨੀਂਹ ਪੱਥਰ ਰੱਖਿਆ ਗਿਆ, उसके बाद बिल्डिंग तैयार होगी, 7-8 करोड़ रुपया लाया गया और लेकिन आज तक इस हॉस्पिटल की बिल्डिंग की ਜਿਹੜੇ ਉਦਘਾਟਨ ਵਾਲੀ ਥਾਂ ਹੈ, ਨੀਂਹ ਪੱਥਰ ਕੀ ਥਾਂ ਖਾਲੀ ਪਈ ਹੈ। ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਥਾਂ ਹੈ ਜਿੱਥੇ ਕਿ ਉਦਘਾਟਨ ਹੋਣਾ ਤਾਂ ਕਿਸੇ ਨੇ ਵੀ ਕਰਨਾ ਥਾ। ਸਰਕਾਰਾਂ ਆਈਆਂ ਤੇ ਗਈਆਂ, ਲੇਕਿਨ ਹਸਪਤਾਲ ਕੇ ਵਿੱਚ ਕੋਈ ਸੁਧਾਰ ਨਹੀਂ ਆਇਆ। ਭਾਵੇਂ ਕਿਸੇ ਪਾਰਟੀ ਕੀ ਸਰਕਾਰ ਆਈ, ਇਸ ਹਸਪਤਾਲ ਦੇ ਵਿੱਚ ਲੋਕਾਂ ਨੂੰ ਸੁਵਿਧਾਵਾਂ ਨਹੀਂ ਮਿਲੀਆਂ। ਉਸ ਮੁੱਦੇ ਨੂੰ ਲੈ ਕੇ ਸਾਬਕਾ ਵਿਧਾਇਕ ਸਮਾਣਾ ਜਗਤਾਰ ਸਿੰਘ ਰਾਜਲਾ ਵੱਲੋਂ ਇਸ ਮੁੱਦੇ ਨੂੰ ਲੈ ਕੇ ਲੋਕਾਂ ਦੇ ਮੁੱਦੇ ਖਾਈ ਲੋਕਾਂ ਦਾ ਮੁੱਦਾ ਹੈ, ਕਿਉਂਕਿ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਆਮ ਗਰੀਬ ਆਦਮੀ, ਇਹ ਸਮਾਣਾ ਇਸਕਾ ਹਸਪਤਾਲ ਨਹੀਂ ਹੈ, ਸਤਰਾਣਾ, ਖਨੌਰੀ, ਇੱਧਰ ਕੱਥਲ ਤੱਕ ਦੇ ਮਰੀਜ਼ ਇਸ ਹਸਪਤਾਲ ਦੇ ਵਿੱਚ ਆਉਂਦੇ ਹੈ। ਜਨੇਪੇ ਵਾਲੇ, ਮਹਿਲਾ ਰੋਗ ਡਾਕਟਰ ਨਹੀਂ ਹੈ, ਡਾਕਟਰਾਂ ਦੀ ਕਮੀ ਹੈ, ਮੈਡੀਕਲ ਅਫਸਰ ਨਹੀਂ ਹੈ। ਸਾਬਕਾ ਵਿਧਾਇਕ ਜਗਤਾਰ ਸਿੰਘ ਰਾਜਲਾ ਜਿਨ੍ਹਾਂ ਨੇ ਦੱਸਿਆ ਕਿ ਇਹ ਸਾਡਾ ਸੰਕੇਤਿਕ ਅੱਜ ਪ੍ਰੋਟੈਸਟ ਹੈ। ਸਰਕਾਰ ਨੇ ਜੇ ਆਉਣ ਵਾਲੇ ਸਮੇਂ 'ਚ ਹਸਪਤਾਲ ਦੇ ਵਿੱਚ ਮੁੱਢਲੀ ਸੁਵਿਧਾ ਨਹੀਂ ਦਿੱਤੀਆਂ ਤਾਂ ਇਹ ਮਾਮਲਾ ਵਿਧਾਨ ਸਭਾ ਕੇ ਬਾਹਰ ਵੀ ਜਾ ਕੇ ਪ੍ਰਦਰਸ਼ਨ ਕੀਤਾ ਜਾਣਾ ਹੈ। ਉੱਥੇ ਵਿਰੋਧ ਹੋਣਾ ਹੈ ਕਿ ਬਜਟ ਦੇ ਵਿੱਚ ਇਹ ਸਾਰੀ ਸਹੂਲਤਾਂ ਇੱਥੇ ਰੱਖੀਆਂ ਜਾਣ। ਹੁਣ ਇਹ ਸਮੇਂ ਦੱਸੇਗਾ ਵੀ ਕਦੋਂ ਸਰਕਾਰ ਇਸ ਹਸਪਤਾਲ ਨੂੰ 100 ਬੈੱਡ ਦੀ ਸੁਵਿਧਾਵਾਂ ਦਿੰਦੀ ਹੈ।
ਅੱਜ ਦਾ ਜੋ ਇਹ ਸੰਕੇਤਕ ਪ੍ਰੋਟੈਸਟ ਹੈ ਕਿ ਸਮਾਣਾ ਵਿੱਚ ਤੁਹਾਨੂੰ ਸਾਰਿਆਂ ਲੋਕਾਂ ਨੂੰ ਪਤਾ ਹੈ ਕਿ ਇੰਨਾ ਹਸਪਤਾਲ ਦੇ ਵਿੱਚ ਬੁਰਾ ਹਾਲ ਹੈ ਕਿ ਇੱਥੋਂ ਮਰੀਜ਼ ਰੈਫਰ ਹੋ ਜਾਂਦੇ ਹਨ। ਜਦੋਂ ਮੈਂ 1997 ਚ ਐਮਐਲਏ ਬਣਿਆ ਸੀ ਤੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਜੀ ਦੀ ਅਗਵਾਈ ਹੇਠ ਇਹ ਹਸਪਤਾਲ ਅਸੀਂ 100 ਬਿਸਤਰਿਆਂ ਦਾ ਬਣਵਾਇਆ ਸੀ ਤੇ ਇਸ ਸੋਚ ਨਾਲ ਬਣਾਇਆ ਸੀ ਵੀ ਇੱਥੋਂ ਹਸਪਤਾਲ ਦੇ ਵਿੱਚੋਂ ਜੇ ਕੋਈ ਮਰੀਜ਼ ਰੈਫਰ ਹੁੰਦਾ ਹੈ ਤਾਂ ਉਹ ਪੀਜੀਆਈ ਜਾਵੇ, ਪਟਿਆਲੇ ਨਾ ਜਾਵੇ, ਇੰਨੀ ਇੱਥੇ ਸਹੂਲਤ ਚਾਹੀਦੀ ਹੈ। ਇੱਥੇ ਉਦੋਂ 5 ਕਰੋੜ 29 ਲੱਖ ਰੁਪਏ ਦੀ ਲਾਗਤ ਨਾਲ ਇਹ ਬਿਲਡਿੰਗ ਬਣੀ 100 ਬਿਸਤਰਿਆਂ ਦੀ ਤੇ ਇਹਦੇ ਵਿੱਚ ਉਸ ਟਾਈਮ ਸੀਟੀ ਸਕੈਨ, ਅਲਟਰਾਸਾਊਂਡ, ਸਾਰੀਆਂ ਮਸ਼ੀਨਾਂ 100 ਬਿਸਤਰਿਆਂ ਨੂੰ ਜੋ ਚਾਹੀਦੀਆਂ ਨੇ, ਉਹ ਸਾਰੀਆਂ ਅਸੀਂ ਇੱਥੇ ਲਿਆਂਦੀਆਂ ਸਨ। ਪਰ ਇਹ ਰਾਜਨੀਤਿਕ ਕਾਰਨਾਂ ਕਰਕੇ ਇੱਥੋਂ ਉਦੋਂ ਬਾਦਲ ਦੀ ਸਰਕਾਰ ਸੀ, ਅਸੀਂ ਟੌਹੜਾ ਸਾਹਿਬ ਦੇ ਨਾਲ ਸੀ ਤੇ ਉਦੋਂ ਸਰਕਾਰੀ ਜਿਹੜੇ ਬਾਦਲ ਦੇ ਚੇਲੇ ਸਨ, ਉਹ ਇਥੋਂ ਮਸ਼ੀਨਾਂ ਨੂੰ ਚੁਕਵਾ ਕੇ ਲੈ ਗਏ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਵੀ ਰਹਿ ਗਈ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਫਿਰ। ਤੇ ਇਹਦੇ ਤਿੰਨ ਮੰਤਰੀ ਜਿਹੜੇ ਨੇ ਇਹ ਸਮਾਣੇ ਤੋਂ, ਬ੍ਰਹਮ ਮਹਿੰਦਰਾ ਜੀ ਮੰਤਰੀ ਪਹਿਲਾਂ ਬਣ ਕੇ ਗਏ, ਸਰਜੀਤ ਸਿੰਘ ਰੱਖੜਾ ਮੰਤਰੀ ਬਣ ਕੇ ਗਏ ਅਤੇ ਹੁਣ ਜੇ ਮੌਜੂਦਾ ਐਮਐਲਏ ਹੈ ਆਪਣਾ ਜੌੜਾ ਮਾਜਰਾ ਸਾਹਿਬ, ਇਹ ਵੀ ਸਿਹਤ ਮੰਤਰੀ ਬਣ ਕੇ ਹੁਣ ਤਾਂ ਫਾਰਗ ਹੋ ਗਿਆ ਮੰਤਰੀ ਤੋਂ, ਇਹ ਵੀ ਸਿਹਤ ਮੰਤਰੀ ਰਿਹਾ ਹੈ। ਤੇ ਇੱਥੋਂ ਜੋ ਲੋਕਾਂ ਨੂੰ ਇੰਨੀ ਪ੍ਰੋਬਲਮ ਆਉਂਦੀ ਹੈ, ਇੱਥੇ ਇਸ ਹਸਪਤਾਲ ਦੇ ਵਿੱਚ ਨਾ ਕੋਈ ਡਾਕਟਰ, ਜਿੰਨੇ 100 ਬਿਸਤਰਿਆਂ ਦੇ ਡਾਕਟਰ ਚਾਹੀਦੇ ਨੇ, ਡਾਕਟਰਾਂ ਦੀ ਬਹੁਤ ਘਾਟ ਹੈ। ਇੱਥੇ ਟਾਂਕੇ ਲਾਉਣ ਵਾਲਾ, ਜੇ ਕੋਈ ਐਮਰਜੈਂਸੀ ਐਕਸੀਡੈਂਟ ਹੋ ਜਾਏ, ਟਾਂਕੇ ਲਾਉਣ ਵਾਲਾ ਡਾਕਟਰ ਨਹੀਂ ਹੈਗਾ ਇੱਥੇ। ਆ ਫੋਰਥ ਕਲਾਸ ਵਾਲੇ ਵਿਚਾਰੇ ਟਾਂਕੇ ਲਾਉਂਦੇ ਨੇ ਇੱਥੇ।
ਫੋਰਥ ਕਲਾਸ ਵਾਲੇ ਪੱਟੀਆਂ ਕਰਦੇ ਨੇ। ਐਮਰਜੈਂਸੀ ਦੇ ਵਿੱਚ ਜਿਹੜੇ ਸਹੂਲਤ ਹੁੰਦੀ ਹੈ, ਉਹ ਵੀ ਇਸ ਹਸਪਤਾਲ ਦੇ ਵਿੱਚ ਨਹੀਂ।
ਔਰਤਾਂ ਕੇ ਡਾਕਟਰ ਵੀ ਨਹੀਂ ਹੈ ਡਾਕਟਰ।
ਮੈਂ ਉਹ ਤੁਹਾਨੂੰ ਸਾਰਾ ਵਿਸਤਾਰ ਦੇ ਨਾਲ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਹਸਪਤਾਲ ਹੈ, ਇਹ 100 ਬਿਸਤਰਿਆਂ ਦੀਆਂ ਜੋ ਸਹੂਲਤਾਂ, ਉਹਦੇ ਵਿੱਚ ਤਾਂ ਬਹੁਤ ਸਾਰੀਆਂ ਹੋਰ ਚਾਹੀਦੀਆਂ ਨੇ, ਪਰ ਜਿੰਨਾ ਕੋਈ ਸੈਂਕਸ਼ਨ ਹੈ, ਇਹਦੇ ਵਿੱਚ ਜਿੰਨੀਆਂ ਪੋਸਟਾਂ ਘੱਟ ਨੇ। ਵੇਖੋ, ਇਹਦੇ ਵਿੱਚ ਦਿਲ ਦੇ ਰੋਗਾਂ ਦਾ ਕੋਈ ਡਾਕਟਰ ਨਹੀਂ ਹੈਗਾ, ਚਮੜੀ ਦੇ ਰੋਗਾਂ ਦਾ ਕੋਈ ਡਾਕਟਰ ਨਹੀਂ ਹੈਗਾ, ਦਿਮਾਗ ਦੇ ਰੋਗਾਂ ਦਾ ਕੋਈ ਡਾਕਟਰ ਨਹੀਂ ਹੈ, ਦੰਦਾਂ ਦਾ ਕੋਈ ਡਾਕਟਰ ਨਹੀਂ ਹੈ, ਹੱਡੀਆਂ ਦਾ ਕੋਈ ਡਾਕਟਰ ਨਹੀਂ ਹੈ। ਇਸਤਰੀਆਂ ਦੇ ਜੋ ਇਹ ਸੈਂਕਸ਼ਨ ਹੈ ਹੁਣ ਐਟ ਏ ਟਾਈਮ, ਇਹਦੇ ਵਿੱਚ ਦੋ ਲੇਡੀ ਡਾਕਟਰ ਚਾਹੀਦੀਆਂ ਨੇ ਇਸਤਰੀਆਂ ਦੇ ਰੋਗਾਂ ਵਾਸਤੇ। ਸਿਰਫ ਇੱਕ ਹੈ, ਉਹ ਵੀ ਆਰਜੀ ਤੌਰ ਤੇ ਟੈਂਪਰੇਰੀ ਲਾਈ ਹੋਈ ਡਿਊਟੀ, ਉਹ ਵੀ ਨਹੀਂ ਹੈ। ਐਕਸਰੇ ਵਾਲਾ ਕੋਈ ਡਾਕਟਰ ਨਹੀਂ ਇੱਥੇ। ਐਕਸਰੇ ਇੱਥੇ ਅਸੀਂ ਸੀਟੀ ਸਕੈਨ ਮਸ਼ੀਨ ਵੀ ਲਿਆਂਦੀ ਸੀ, ਉਹ ਵੀ ਚੱਕ ਕੇ ਲੈ ਗਏ। ਇਹਦੇ ਵਿੱਚੋਂ ਜਿਹੜੇ ਰੇਡੀਓਗ੍ਰਾਫਰ ਨੇ, ਚਾਰ ਚੋਂ ਦੋ ਖਾਲੀ ਪਈਆਂ ਨੇ, ਠੀਕ ਹੈ। ਇਹਦੇ ਵਿੱਚ ਸੀਟੀ ਸਕੈਨ ਦੀ ਮਸ਼ੀਨ ਨਹੀਂ ਹੈ, ਨਾ ਉਹਦਾ ਕੋਈ ਡਾਕਟਰ ਹੈ। ਤੇ ਜਿਹੜੇ ਬਲੱਡ ਬੈਂਕ ਹੈ ਜਿਹੜਾ ਆਰਜੀ ਤੌਰ ਤੇ ਛੋਟਾ ਜਿਹਾ ਬਣਾਇਆ ਹੋਇਆ ਹੈ, ਪਰ ਉਹ ਵੀ ਅਸੀਂ ਉਦੋਂ ਧਰਨਾ ਮਾਰਿਆ ਸੀ ਤੇ ਤਾਂ ਮਾੜਾ ਜਿਹਾ ਆ ਗਿਆ ਸੀ। ਤੇ ਜਿਹੜੇ ਬਲੱਡ ਬੈਂਕ ਜਿਹੜਾ ਇੱਥੇ ਪੂਰਾ ਚਾਹੀਦਾ 100 ਬਿਸਤਰੇ ਦੇ ਹਸਪਤਾਲ ਵਿੱਚ, ਕਿਉਂਕਿ ਲੋਕਾਂ ਜਦੋਂ ਐਮਰਜੈਂਸੀ ਕੋਈ ਐਕਸੀਡੈਂਟ ਹੁੰਦਾ ਹੈ ਤਾਂ ਉਹਦੇ ਵਿੱਚ ਖੂਨ ਦੀ ਜ਼ਰੂਰਤ ਪੈਂਦੀ ਹੈ। ਹੋਰ ਵੀ ਜਦੋਂ ਡਾਇਲਸਿਸ ਵਗੈਰਾ ਹੁੰਦਾ, ਉਦੋਂ ਖੂਨ ਦੀ ਜ਼ਰੂਰਤ ਪੈਂਦੀ ਹੈ। ਤੇ ਇੱਥੇ ਐਮਰਜੈਂਸੀ ਜਿਹੜੇ ਡਾਕਟਰ ਨੇ, ਜਿਹੜੇ ਈਐਮਓ ਪੋਸਟਾਂ ਹੁੰਦੀਆਂ ਨੇ, ਉਹ 8-10 ਚਾਹੀਦੀਆਂ ਨੇ, ਉਹ ਵੀ ਖਾਲੀ ਪਈਆਂ ਨੇ। ਫਿਰ ਚਾਰ ਪੋਸਟਾਂ ਫਾਰਮੇਸੀ ਦੀਆਂ ਨੇ, ਉਹ ਖਾਲੀ ਪਈਆਂ ਨੇ। ਵੇਖੋ, ਬੇਹੋਸ਼ ਕਰਨ ਵਾਲਾ ਡਾਕਟਰ ਨਹੀਂ ਹੈ। ਜੇ ਕੋਈ ਆਪਰੇਸ਼ਨ ਕਰਨਾ ਹੈ ਤਾਂ ਉਹ ਬੇਹੋਸ਼ੀ ਵਾਸਤੇ ਟੀਕਾ ਲਾਉਂਦੇ ਨੇ, ਉਹ ਡਾਕਟਰ ਨਹੀਂ ਹੈ। ਫਿਰ ਇੱਥੇ ਨਰਸਾਂ ਨੇ, ਦੋ ਟਾਈਪ ਦੀਆਂ ਨਰਸਾਂ ਹੁੰਦੀਆਂ ਨੇ, ਇੱਕ ਐਨਐਚਐਮ ਹੁੰਦੀਆਂ ਨੇ, ਉਹ 10 ਪੋਸਟਾਂ ਵਿੱਚੋਂ ਸਿਰਫ ਇੱਕ ਹੈ, ਨੌ ਖਾਲੀ ਨੇ। ਦੂਜੀਆਂ ਜਿਹੜੀਆਂ ਨਰਸਾਂ ਨੇ, ਉਹਨਾਂ ਵਿੱਚੋਂ 25 ਪੋਸਟਾਂ ਨੇ ਇੱਥੇ ਮੌਜੂਦਾ, ਉਹਦੇ ਵਿੱਚ ਸੱਤ ਨੇ ਸਿਰਫ। ਤੇ ਇਸ ਲਈ ਇੱਥੋਂ ਨਾ ਕੋਈ ਇੱਥੇ ਰਾਤ ਨੂੰ ਡਾਕਟਰ ਰਹਿੰਦਾ ਇੱਥੇ ਮੈਨੂੰ ਮੈਂ ਉਹ ਦੱਸਣ ਲੱਗਾ ਨਾ, ਇਹ ਮੈਨੂੰ ਪਤਾ ਲੱਗਾ ਹੈ ਵੀ ਇੱਥੋਂ ਦੇ ਐਸਐਮਓ ਨੇ ਡਾਕਟਰਾਂ ਨੂੰ ਪੂਰੀ ਖੁੱਲ੍ਹ ਦਿੱਤੀ ਹੋਈ ਹੈ ਵੀ ਲੁੱਟੋ, ਮੰਤਰੀ ਦਾ ਉਤੋਂ ਉਦੇਸ਼ ਹੈ ਵੀ ਲੁੱਟ ਕੇ ਪੈਸੇ ਸਾਨੂੰ ਦਿਓ।
ਨਾ ਕੁਆਟਰ ਦੇ ਕੁਆਟਰ ਨਹੀਂ ਤਾਂ
ਤੇ ਇਸ ਲਈ ਇਹ ਇਹਨਾਂ ਨੂੰ ਪੂਰੀ ਲੁੱਟ ਦੀ ਖੁੱਲ੍ਹ ਦਿੱਤੀ ਹੋਈ ਹੈ। ਤੇ ਇਹ ਡਾਕਟਰ ਨੇ ਜਿਹੜੇ ਭੱਤਾ ਲੈਂਦੇ ਨੇ, ਵੇਖੋ, ਭੱਤਾ ਲੈਂਦੇ ਨੇ। ਕੋਈ ਵੀ ਡਾਕਟਰ ਦੱਸੋ ਸਮਾਣੇ ਰਹਿੰਦਾ ਹੈ? ਤੁਸੀਂ ਸਾਰੇ ਸਮਾਣੇ ਦੇ ਲੋਕ ਖੜੇ ਹੋ, ਦੱਸੋ ਕੋਈ ਸਮਾਣੇ ਡਾਕਟਰ ਰਹਿੰਦਾ ਹੈ? ਭੱਤਾ ਜ਼ਰੂਰ ਲੈਂਦੇ ਨੇ। ਤੇ ਇਸ ਵਾਸਤੇ ਡਾਕਟਰਾਂ ਨੂੰ ਇੱਥੇ ਮੌਜੂਦਾ ਐਕਸੀਡੈਂਟ ਹੋ ਜੇ ਜਾਂ ਕੋਈ ਐਮਰਜੈਂਸੀ ਹਾਰਟ ਦੀ ਪ੍ਰੋਬਲਮ ਹੁੰਦੀ ਹੈ, ਕੋਈ ਇੱਥੇ ਡਾਕਟਰ ਹੀ ਨਹੀਂ ਹੈਗਾ। ਇਸ ਵਾਸਤੇ ਅੱਜ ਇਸ ਵਾਸਤੇ ਅਸੀਂ ਆਏ ਇੱਕ ਮਿੰਟ।
ਮੁੱਦੇ ਨੂੰ ਲੈ ਕੇ ਕਿੱਥੇ ਤੱਕ ਜਾਓਗੇ ਤੁਸੀਂ?
ਸਾਰੇ ਡਾਕਟਰਾਂ ਨੇ ਫਿਰ ਜਿਹੜੀਆਂ ਦਵਾਈਆਂ ਵੇਖੋ ਮਿਲਦੀਆਂ ਨੇ ਇੱਥੇ, ਪ੍ਰਾਈਵੇਟ ਪਰਚੀ ਇੱਥੋਂ ਦਿੰਦੇ ਨੇ ਤੇ ਸਰਕਾਰੀ ਪਰਚੀ ਤੇ ਦਵਾਈ ਹੋਰ ਲਿਖੀ ਹੁੰਦੀ ਹੈ। ਪ੍ਰਾਈਵੇਟ ਪਰਚੀ ਇੱਕ ਛੋਟੀ ਜਿਹੀ ਦੇ ਦਿੰਦੇ ਨੇ ਵੀ ਲੈ ਕੇ ਜੇ ਬਾਹਰੋਂ ਲੈ ਲਓ। ਇੱਥੇ ਜਿਹੜੀ ਗੌਰਮੈਂਟ ਵੱਲੋਂ ਕੋਈ ਫ੍ਰੀ ਦਵਾਈ ਹੈ, ਪਹਿਲਾਂ ਤਾਂ ਇੱਥੇ ਕੋਈ ਹੈ ਨਹੀਂ, ਦਵਾਈ ਫ੍ਰੀ ਆਉਂਦੀ ਹੀ ਨਹੀਂ। ਪਰਮਾਤਮਾ ਦੀ ਇੰਨਾ ਸਰਕਾਰ ਤੇ ਕਿਰਪਾ ਹੈ ਵੀ ਇਹ ਨੰਗ ਸਰਕਾਰ ਹੈ, ਭੰਡਾਂ ਦੀ ਸਰਕਾਰ ਬਣ ਗਈ, ਲੋਕਾਂ ਨੂੰ ਮਜ਼ਾਕ ਕਰਦੇ ਨੇ। ਵੀ ਇਹ ਕਹਿੰਦੇ ਹਨ ਵੀ ਅਸੀਂ ਦਿੱਲੀ ਦਾ ਸਿਹਤ ਮਾਡਲ ਦਿਆਂਗੇ। ਆ ਦਿੱਲੀ ਦੇ ਲੋਕਾਂ ਨੇ ਤੋਰ ਦਿੱਤੇ ਨੇ ਨਾ ਘਰਾਂ ਨੂੰ। ਸਿਹਤ ਮਾਡਲ ਅਸੀਂ ਦਿੱਲੀ ਵੇਖ ਕੇ ਆਏ ਹਾਂ, ਉੱਥੇ ਵੀ ਇਹਨਾਂ ਨੇ ਆਮ ਆਦਮੀ ਪਾਰਟੀ ਵਾਲਿਆਂ ਨੇ ਬੇੜਾ ਗਰਕ ਕੀਤਾ ਹੋਇਆ ਤੇ ਪੰਜਾਬ ਦੇ ਵਿੱਚ ਵੀ ਇਹਨਾਂ ਨੇ ਬੇੜਾ ਗਰਕ ਕਰਤਾ ਵੀ ਨਾ ਕੋਈ ਇੱਥੇ ਸਿਹਤ ਸਹੂਲਤ ਹੈ। ਇਹ ਸਰਕਾਰ ਹੀ ਇਸ ਵਾਸਤੇ ਬਣੀ ਸੀ ਵੀ ਅਸੀਂ ਸਿਹਤ ਸਹੂਲਤ ਤੇ ਸਿੱਖਿਆ ਦੀ ਜਿਹੜੀ ਸਹੂਲਤ ਹੈ, ਇਹਦਾ ਜਿਹੜਾ ਮਿਆਰ ਇਹਨੂੰ ਉੱਚਾ ਚੱਕਾਂਗੇ।
ਰਾਜਾ ਸਾਹਿਬ, ਇਸ ਮੁੱਦੇ ਨੂੰ ਅੱਗੇ ਕਿੱਥੇ ਲੈ ਕੇ ਜਾਓਗੇ?
ਆਹ ਮਿਆਰ ਇੱਥੇ ਤੁਸੀਂ ਇਹ ਜਿਹੜਾ ਅੱਜ ਦਾ ਜਿਹੜਾ ਸੰਕੇਤਕ ਧਰਨਾ ਸੀ ਵੀ ਇਹ ਜਿਹੜਾ 2025-26 ਦਾ ਜਿਹੜਾ ਬਜਟ ਹੈ, ਇਹਦੇ ਵਿੱਚ ਸਾਡੇ ਹਸਪਤਾਲ ਨੂੰ 100 ਬਿਸਤਰਿਆਂ ਦੀਆਂ ਸਹੂਲਤਾਂ ਦਿਓ। ਸਾਡਾ ਇਹੀ ਹੈ। ਅੱਜ ਕੋਈ ਧਰਨਾ ਨਹੀਂ ਹੈ, ਸਿਰਫ ਸੰਕੇਤਕ। ਤੁਹਾਨੂੰ ਇਸ ਵਾਸਤੇ ਮੈਂ ਬੇਨਤੀ ਕਰਨਾ ਵੀ ਇਹ 2025-26 ਦੇ ਵਿੱਚ ਸਾਨੂੰ 100 ਬਿਸਤਰਿਆਂ ਦੀਆਂ ਸਹੂਲਤਾਂ ਦੇਣ ਤੇ ਜੇ ਨਾ ਹੋਇਆ ਤੇ ਅਸੀਂ ਅੱਗੋਂ ਲੋਕਾਂ ਦੀ ਮਦਦ ਨਾਲ, ਸ਼ਹਿਰ ਦੇ ਲੋਕਾਂ ਨਾਲ, ਕਿਉਂਕਿ ਲੋਕਾਂ ਦਾ ਮਸਲਾ ਮੇਰਾ ਮਸਲਾ ਨਹੀਂ ਹੈ, ਇਹ ਲੋਕਾਂ ਨੂੰ ਨਾਲ ਲੈ ਕੇ ਅਸੀਂ ਇਥੋਂ ਰੈਗੂਲਰ ਧਰਨਾ ਵੀ ਲਾਵਾਂਗੇ। ਫਿਰ ਜੇ ਨਾ ਸਾਨੂੰ ਇਹ ਸਹੂਲਤ ਦਿੱਤੀ, ਅਸੀਂ ਅਸੈਂਬਲੀ ਦੇ ਵਿੱਚ ਵੀ ਧਰਨਾ ਮਾਰਾਂਗੇ ਉੱਥੇ।
ਠੀਕ ਹੈ।
ਜੇ ਸਾਡਾ ਅਸੀਂ ਐਮਐਲਏ ਬਾਜਵਾ ਸਾਹਿਬ ਨਾਲ ਗੱਲ ਕਰਕੇ, ਰਾਜਾ ਵੜਿੰਗ ਜੀ ਨਾਲ, ਜਾਂ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਜਾਂ ਹੋਰ ਵੀ ਜਿਹੜੇ ਵੀ ਭਾਵੇਂ ਕਾਂਗਰਸ ਪਾਰਟੀ ਦੇ ਨਾ ਵੀ ਹੋਣ, ਜਿਹੜੇ ਲੋਕ ਹਿੱਤਾਂ ਲਈ ਐਮਐਲਏ ਨੇ, ਉਹਨਾਂ ਨਾਲ ਗੱਲ ਕਰਕੇ ਅਸੈਂਬਲੀ 'ਚ ਇਹ ਆਵਾਜ਼।
ਠੀਕ ਹੈ, ਠੀਕ ਠੀਕ ਹੈ, ਠੀਕ ਠੀਕ ਹੈ।
ਦੇਖੋ, ਇਸ ਤਰ੍ਹਾਂ ਹੈ, ਸਾਡੀ ਵੈਕੰਸੀ ਪੋਜੀਸ਼ਨ ਦੇ ਮੁਤਾਬਕ ਸਾਡੇ ਕੋਲ 28 ਮਨਜ਼ੂਰਸ਼ੁਦਾ ਅਸਾਮੀਆਂ ਮੈਡੀਕਲ ਅਫਸਰ ਦੀਆਂ, ਪਰ ਫਿਲਹਾਲ 7 ਭਰੀਆਂ ਹੋਈਆਂ, ਜਿਨ੍ਹਾਂ ਵਿੱਚੋਂ ਇੱਕ ਡਾਕਟਰ ਜੇਲ੍ਹ ਡਿਊਟੀ 'ਤੇ ਹੈ। ਠੀਕ ਹੈ ਜੀ। ਅਤੇ ਸਪੈਸ਼ਲਿਸਟਾਂ ਵਿੱਚੋਂ ਸਾਡੇ ਕੋਲ 20 ਅਸਾਮੀਆਂ ਸੀਗੀਆਂ, ਭਰੀਆਂ 14 ਨੇ। ਸਾਡੀ ਜੋ ਮੇਨ ਅਸਾਮੀਆਂ ਦੀ ਸਮੱਸਿਆ ਹੈ, ਉਹ ਹੈ ਸਟਾਫ ਨਰਸਸ ਅਤੇ ਫਾਰਮਾਸਿਸਟਾਂ ਦੀ, ਕਿਉਂਕਿ ਸਾਡੇ ਕੋਲ 24 ਅਸਾਮੀਆਂ 'ਚੋਂ ਸਿਰਫ 5 ਅਸਾਮੀਆਂ ਭਰੀਆਂ ਹੋਈਆਂ ਹੈ। ਇੱਕ ਤਾਂ ਅਸੀਂ ਇਹ ਮੁੱਦਾ ਸਮੇਂ-ਸਮੇਂ ਸਿਰ ਆਪਦੇ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਉਂਦੇ ਰਹੇ ਹਾਂ ਅਤੇ ਦੁਬਾਰਾ ਫਿਰ ਅਸੀਂ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਵਾਂਗੇ।
ਲੇਡੀਜ਼ ਡਾਕਟਰ ਡੈਪੂਟੇਸ਼ਨ ਤੇ ਹੈ, 2 ਦਿਨ 3 ਦਿਨ ਆਂਦੀ ਹੈ, ਨਹੀਂ ਤੇ ਨਹੀਂ। ਤੇ ਬਾਅਦ ਰਾਤ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਹਰ ਬੰਦੇ ਨੂੰ ਪ੍ਰੋਬਲਮ ਤੁਹਾਨੂੰ ਪਤਾ ਹੀ ਹੈ।
ਜੀ।
ਸੀਟੀ ਸਕੈਨ ਵਾਸਤੇ ਮਸ਼ੀਨ ਨਹੀਂ ਹੈ ਇੱਥੇ, ਇਹ ਉਹਨਾਂ ਦਾ ਕਹਿਣਾ ਹੈ।
ਓਕੇ ਸਰ, ਬੇਨਤੀ ਇਸ ਤਰ੍ਹਾਂ ਸਰ ਕਿ ਸਾਡੇ ਕੋਲ ਜੋ ਗਾਇਨੀ ਦੇ ਡਾਕਟਰ ਹੈ, ਉਹ ਤੁਹਾਡੇ ਵੱਲੋਂ ਪਹਿਲਾਂ ਵੀ ਸਾਨੂੰ ਮੰਗ ਉਠਾਈ ਗਈ, ਅਸੀਂ ਤੁਹਾਡੇ ਬਹੁਤ ਧੰਨਵਾਦੀ ਵੀ ਹੈ ਅਤੇ ਸਾਡੀ ਉਸ ਸਮੇਂ ਮੰਗ ਉੱਚ ਅਧਿਕਾਰੀਆਂ ਵੱਲੋਂ ਮਨਜ਼ੂਰ ਕਰਕੇ ਅਮਲੋਹ ਤੋਂ ਡਾਕਟਰ ਸਾਹਿਬ ਨੂੰ 3 ਦਿਨ ਲਈ ਲਗਾਇਆ ਗਿਆ ਡੈਪੂਟੇਸ਼ਨ 'ਤੇ ਸਾਡੇ ਉੱਚ ਅਧਿਕਾਰੀਆਂ ਦੁਆਰਾ, ਅਤੇ ਅਸੀਂ ਉਮੀਦ ਕਰਦੇ ਹਾਂ ਕਿ ਉਹਨਾਂ ਦੀ ਇੱਥੇ ਲਗਾਤਾਰ ਡਿਊਟੀ ਪੱਕੀ ਹੋ ਜਾਏਗੀ। ਠੀਕ ਹੈ। ਬਾਕੀ ਕੁਛ ਇਸ ਤਰ੍ਹਾਂ ਕਿ ਹੁਣ ਜਿਵੇਂ ਖਨੌਰੀ ਮੋਰਚੇ ਵਿਖੇ, ਖਨੌਰੀ ਸ਼ੰਭੂ ਦੋਨੇ ਜਗ੍ਹਾ ਮੋਰਚੇ ਲੱਗਣ ਕਾਰਨ ਕੁਛ ਡਾਕਟਰਾਂ ਦੀਆਂ ਡਿਊਟੀਆਂ ਪੂਰੇ ਜ਼ਿਲ੍ਹੇ 'ਚ ਇੱਧਰ ਉੱਧਰ ਲੱਗੀਆਂ ਹੋਈਆਂ ਸੀਗੀਆਂ, ਅਤੇ ਕਿਉਂਕਿ ਹੁਣ ਖਨੌਰੀ ਅਤੇ ਸ਼ੰਭੂ ਮੋਰਚਾ ਸਰਕਾਰ ਦੁਆਰਾ ਸਮਾਪਤ ਕਰ ਦਿੱਤਾ ਗਿਆ, ਤਾਂ ਉੱਥੋਂ ਜੋ ਡਾਕਟਰ ਹੋਣਗੇ ਜੀ, ਉਹਨਾਂ ਦੀ ਉਮੀਦ ਹੈ ਕਿ ਵਾਪਸ ਆ ਉਹ ਇੱਥੇ ਡਿਊਟੀ ਕਰਨਗੇ, ਵਾਪਸ ਕਰਨਗੇ ਅਤੇ ਬਾਕੀ ਜੋ ਕਮੀ ਪੇਸ਼ੀ ਸਰ ਹੋਏ।
ਜਿਹੜੇ ਵਾਰਡ ਅਟੈਂਡੈਂਟ ਨਹੀਂ ਹੈ ਜੀ, ਹੋਰ ਬੰਦੇ ਵੀ ਨਹੀਂ ਹੈ, ਥੋੜ੍ਹੇ ਥੋੜ੍ਹੇ ਸਾਹਮਣੇ ਹੀ ਹੈ। ਸਫਾਈ ਕਰਮਚਾਰੀ ਤਾਂ ਕੰਮ ਕਰਨਾ ਪੈਂਦਾ ਮਜਬੂਰੀ, ਤੁਹਾਨੂੰ ਸਮਝਦੇ ਹੋ ਸਾਰੀ ਸਮਝ, ਮੈਨੂੰ ਕਹਿਣ ਦੀ ਲੋੜ ਨਹੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਇਹ ਮੇਰੇ ਸਾਹਮਣੇ ਹੈ ਜੀ ਆਪਣਾ ਜੋ ਸਾਡੀ ਸਿਚੁਏਸ਼ਨ ਹੈਗੀ ਹੈ। ਸਾਡੇ ਕੋਲ ਸਟਾਫ ਨਰਸਸ ਦੀ ਮੇਨ ਕਮੀ ਹੈ, ਫਾਰਮਾਸਿਸਟ ਦੀ ਕਮੀ ਹੈ। ਉਹ ਅਸੀਂ ਸਮੇਂ ਸਮੇਂ ਸਿਰ ਉੱਚ ਅਧਿਕਾਰੀਆਂ ਧਿਆਨ 'ਚ ਲਿਆਉਂਦੇ ਨੇ।
ਚੀਫ ਫਾਰਮਾਸਿਸਟ ਵੀ ਨਹੀਂ, ਚੀਫ ਫਾਰਮਾਸਿਸਟ ਵੀ ਨਹੀਂ ਆਪਣੇ ਕੋਲ।
ਨਹੀਂ ਸਰ, ਜਿਹੜੇ ਜੋ ਵੀ ਲੱਗੇ ਡੈਪੂਟੇਸ਼ਨ 'ਤੇ ਲੱਗੇ ਹੋਏ ਨੇ ਅਤੇ ਅਸੀਂ ਪਹਿਲਾਂ ਵੀ ਉੱਚ ਅਧਿਕਾਰੀਆਂ ਧਿਆਨ 'ਚ ਲਿਆਂਦਾ। ਅਸੀਂ ਹੁਣ ਵੀ ਕੱਲ੍ਹ ਵੀ ਮੈਂ ਲਿਆ ਦਿੱਤਾ ਸੀਗਾ ਅਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਜਲਦੀ ਭਰ ਜਾਏਗੀ ਜੀ।
ਠੀਕ, thank you, thank you sir. Bus cameraman BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.